ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਤੂੜੀ ਆਉਣ ਲੱਗ ਗਈ ਸੀ ਖਾੜਿਆਂ ਆਪਾਂ ਜਿਹੜੇ ਤੁਹਾਡੇ ਲਿਪੀ ਪਾਈ ਸੀ ਪਿਛਲੇ ਸਾਲ ਦੀ, ਤੇ ਪਿਛਲੇ ਸਾਲ ਦੀ ਤੂੜੀ ਆ ਇਹ। ਤੇ ਦੋ ਟਰਾਲੀਆਂ ਕੱਲ੍ਹ ਆ ਗਈਆਂ ਸੀ ਤੇ ਦੋ ਰਾਤ ਲੈ ਆਏ ਸੀ ਦੁਬਾਰਾ। ਤੇ ਦੇਖ ਸਕਦੇ ਆ ਕਿੰਨਾ ਕੁ ਭਰਿਆ ਵਾ। ਤੇ ਦੋ ਟਰਾਲੀਆਂ ਲਾਈਆਂ ਇਹ। ਤੇ ਇੱਧਰ ਨੀਵਾਂ ਵਾ ਪਿੱਛੇ ਕਾਫੀ ਥਾਂ ਤੇ ਵਿਹਲਾ ਸੀਗਾ, ਤੇ ਆਹ ਜਗ੍ਹਾ ਹੁਣ ਵੀ ਵਿਹਲੀ ਰੱਖਾਂਗੇ। ਤੇ ਬੰਦੇ ਆਉਣ ਵਾਲੇ ਆ, ਬਸ ਟਰਾਲੀ ਲਾਤੀ ਹੈ ਕਿਰਾਂ। ਤੇ ਰਾਤ ਇਹ ਰਾਹ 'ਚ ਪਿੰਡ ਵੜਦੇ ਹੁੰਦੇ ਇਹਨਾਂ ਨੇ ਸਿੱਟਤੀ ਹੈ ਪੱਲੀ, ਤੇ ਪੱਲੀ ਪਈ ਸੀ ਉੱਦਾਂ ਹੀ। ਰਾਤ ਨੂੰ ਨੌ ਸਾਢੇ ਨੌ ਦਾ ਟਾਈਮ ਸੀਗਾ ਤੇ ਮੇਸੀ ਹੁਣੀ ਲੈ ਕੇ ਵਿਹਲੀ ਕਰਕੇ ਪੱਲੀ, ਫਿਰ ਤੂੜੀ ਕਰਕੇ ਢੇਰੀ ਰਾਹ 'ਚ ਹੀ। ਤੇ ਬਾਕੀ ਰੱਸੇ ਹਜੇ ਉਵੇਂ ਹੀ ਆ। ਤੇ ਪਿੰਡ ਦੇ ਕੋਲੇ ਆ ਕੇ ਜਾਣੀ ਪੱਲੀ ਖਿਸਕ ਗਈ ਇੱਕ, ਤੇ ਇੱਕ ਬਾਹਰ ਖੜੀ ਆ ਟਰਾਲੀ ਪੰਜਾਹ ਵਾਲੀ ਮਗਰ। ਤੇ ਬਾਕੀ ਆ ਟਰੈਕਟਰ ਲਿਆਂਦਾ ਸੀ ਨਵਾਂ ਆਪਾਂ ਇੱਕ, ਤੇ ਇਹਨੂੰ ਹਜੇ ਜੋਨੇ ਆ। ਤੇ ਇਹ ਤੇ ਲੱਗੇ ਹੋਈ ਆ ਬਾਕਟ, ਲੋਡਰ ਲੱਗਿਆ ਹੋਇਆ ਮੂਹਰੇ ਮਤਲਬ। ਤੇ ਇਹਨੂੰ ਸੈੱਟ ਵੈਟ ਕਰਾ ਕੇ ਲਿਆਂਦੀਆਂ ਜਾਂਦੀਆਂ, ਪਿੰਨਾਂ ਪੁੰਨਾਂ ਜਿਹੀਆਂ ਢਿੱਲੀਆਂ ਸੀਗੀਆਂ ਆਹ, ਤੇ ਬੇਸ ਇਹਦਾ ਜਾਣੀ ਸੈੱਟ ਕਰਾਤਾ ਕਿਰਾ। ਤੇ ਬਾਕੀ ਹੱਥ ਫਰਾਇਆ ਟਰੈਕਟਰ ਤੇ ਪੂਰਾ ਟਿਕਾ ਕੇ ਐਨ। ਤੇ ਤੇਰਾਂ ਦੇ ਟਾਇਰ ਆ ਇਹਦੇ, ਤੇ ਪੰਜਾਹ ਅਠੱਤੀ ਆ ਇਹ, ਪੰਜਾਹ ਛੱਤੀ ਆਪਣਾ, ਅਠੱਤੀ ਇਦੂੰ ਵੱਡਾ ਥੋੜ੍ਹਾ ਜਿਹਾ, ਇਹ ਛੱਤੀ ਪਾਵਰ ਦਾ। ਤੇ ਟਾਇਰ ਇਹਦੇ ਛੋਟੇ ਸੀਗੇ ਤੇ ਉਹ ਪਾਤੇ ਆਪਾਂ। ਤੇ ਸ਼ੋਅ ਇਹਦੀ ਥੋੜ੍ਹੀ ਜਿਹੀ ਕਰੈਕ ਹੋਈ ਸੀਗੀ ਤੇ ਉਹ ਆਉਣੀ ਆ ਏਜੰਸੀ 'ਚੋਂ, ਤੇ ਹੋ ਸਕਦਾ ਪੰਜ ਦਸ ਦਿਨ ਲੱਗ ਜਾਣ, ਤਾਂ ਕਰਕੇ ਆਰਜੀ ਲਾਈਟਾਂ ਜਿਹੀਆਂ ਲਾਤੀਆਂ ਆਪਾਂ ਇਹਦੇ। ਤੇ ਬਾਕੀ ਦੇਖਾਂਗੇ ਵਾਹ ਕੇ। ਵਾਹਿਆ ਸੀ ਹਲਾਂ ਤੇ ਇਹਨੂੰ ਤੇ ਪੂਰੀ ਖਿਚਾਈ ਕਰਦਾ ਵਾ। ਤੇ ਟਾਇਰਾਂ 'ਚ ਇਹਦੇ ਹੈਗਾ ਪਾਣੀ, ਤੇ ਵੇਟ ਇਹਨੂੰ ਲਾਏ ਨਹੀਂ ਹੋਏ, ਤੇ ਵੇਟ ਆਪਾਂ ਲਵਾਵਾਂਗੇ ਪਾਣੀ ਕੱਢ ਕੇ, ਕਿਉਂਕਿ ਕਲੱਚ ਪਲੇਟ ਤੇ ਜ਼ਿਆਦਾ ਅਸਰ ਪੈਂਦਾ ਫਿਰ ਪਾਣੀ ਨਾਲ। ਤੇ ਹਲਾਂ ਤੇ ਵਾਹਿਆ ਸੀ, ਸਲਿੱਪ ਸਲੁੱਪ ਨਹੀਂ ਮਾਰਦਾ। ਵੀਡੀਓ 'ਚ ਦੇਖ ਸਕਦੇ ਆ ਕਿਵੇਂ ਤੁਰਦਾ, ਪੂਰਾ ਖਿਚਾਈ ਕਰਦਾ। ਜਾਣੀ ਮਾੜੇ ਜਿਹੇ ਸੈੱਟ ਬੈਟ ਜਿਹਾ ਕਰਕੇ ਚਲਾਇਆ ਸੀ ਆਪਾਂ ਇਹਨੂੰ, ਤੇ ਅੱਜ ਵਾਹਾਂਗੇ ਪ੍ਰੋਪਰ ਤਵੀਆਂ ਨਾ। ਤੇ ਬਾਕੀ ਟਰੈਕਟਰ ਸਾਫ਼ ਆ ਪੂਰਾ, ਸੈੱਟ ਬੈਟ ਆ ਪੂਰਾ। ਤੇ ਇਹ ਹੈਗਾ ਪੰਜਾਹ ਛੱਤੀ ਡੀ। ਤੇ ਬਾਕੀ ਦਿਖਾ ਦਿੰਦੇ ਸਟਾਰਟਿੰਗ ਕਿਵੇਂ ਆ ਇਹਦੀ।
ਤੇ ਆਹ ਸ਼ੋ ਇਹਦੀ ਕਰੈਕ ਹੋਈ ਹੋਈ ਆ ਮੂਹਰਿਓ, ਕਿਉਂਕਿ ਬਾਗਟ ਦੇ ਉੱਤੋਂ ਕੁਛ ਸਿੱਟਿਆ ਹੋਇਆ ਸੀਗਾ, ਉਹਦੇ ਨਾਲ ਹੋਈ ਆ। ਤੇ ਸਾਈਡ ਵਾਲੇ ਪੱਲੇ ਇਹਦੇ ਸਹੀ ਆ ਤੇ ਇਹੀ ਲਾ ਦੇਣੇ ਆਪਾਂ। ਟਾਇਰ ਆ ਸੀਗੇ ਲੱਗੇ ਛੋਟੇ, ਹੁਣ ਪਾ ਦੇ ਆਪਾਂ ਸੱਤ ਪੰਜਾਹ ਸੋਲਾਂ ਦੇ। ਤੇ ਬਾਕੀ ਦੇਖਾਂਗੇ ਕਿਵੇਂ ਚੱਲਦਾ ਜਿੱਦਣ ਲਾਇਆ ਲੋਡਰ ਮੂਹਰੇ। ਲੋਡਰ ਇਹਦਾ ਹੈਗਾ ਬੁੱਲ ਦਾ ਓਰੀਜਨਲ ਜਿਹੜਾ ਵਾ, ਤੇ ਦਿਖਾਵਾਂਗੇ ਜਦੋਂ ਰੂੜੀ ਨੂੰ ਚਲਾਇਆ। ਤੇ ਅੱਜ ਬਾਹੁਣੀ ਆ ਇਹਦੇ ਨਾਲ, ਜਾਣੀ ਅੱਜ ਪਹਿਲਾ ਦਿਨ ਆ ਜਾਣੀ ਜਿਹੜਾ ਟਿਕਾ ਕੇ ਜੇ ਇਹਨੂੰ ਝੁੱਟੀ ਲਾਉਣੀ ਆ, ਕਹਿਣ ਦਾ ਮਤਲਬ।
ਪਾਲੀ ਕਹਿੰਦਾ ਮੈਂ ਲਾਉਣਾ ਦੋ ਗੇੜੇ, ਤੇ ਟਾਪਲੋ ਚ ਵਾਹੁੰਦਾ, ਟਾਪਲੋ ਚ ਤੋਰਾ ਬਹੁਤ ਆ, ਤੁਰੇ ਹੀ ਆਉਂਦਾ ਜਾਣੀ ਤਰਵੰਜਾ ਦਸ ਨੂੰ ਇਹਨੇ ਖੰਘਣ ਨਹੀਂ ਦੇਣਾ ਆਪਣੇ ਵੱਡੇ ਨੂੰ। ਤੇ ਤਵੀਆਂ ਜਿਵੇਂ ਮਾਲਕਾ ਪਾਉਣੀਆਂ ਛੱਡੀਆਂ ਹੋਈਆਂ, ਤੇ ਇਹ 'ਚ ਆਪਾਂ ਲੇਜ਼ਰ ਕਰਾ ਲਾਉਣਾ ਵਾ, ਦੋ ਤਵੀਆਂ ਦੀ ਲਾ ਕੇ ਸੁਹਾਗਾ ਮਾਰਾਂਗੇ ਤੇ ਉਸ ਤੋਂ ਬਾਅਦ ਹਲਾਂ ਨਾਲ ਦੇਖਾਂਗੇ ਵੀ ਲੋਰ ਲਾਉਣੀ ਆ ਕਿ ਕੇਰਾਂ ਪਾਉਣੀ ਆ, ਸੁਹਾਗਾ ਫੇਰ ਵੱਜੂਗਾ। ਤੇ ਟਰੈਕਟਰ ਚਲਾਇਆ ਆਪਾਂ ਪਹਿਲੇ ਦਿਨ ਅੱਜ ਲੋਡ ਤੇ, ਤੇ ਬਾਹ ਅੱਧਾ ਕੁ ਕਿੱਲਾ ਤਵੀਆਂ ਪਾਈਆਂ ਵਾ, ਥੋੜਾ ਜਿਹਾ ਇਹਨੂੰ ਨੱਪ ਕੇ ਪਾਵਾਂਗੇ ਅੱਜ ਤੇ ਚੋਵਾਂਗੇ ਇਹਨੂੰ ਵੀ ਕਿਵੇਂ ਚੱਲਦਾ ਚੁਲਦਾ। ਭਾਫ ਭੂਫ ਜੀ ਦਾ ਦਿਖਾਉਂਦਾ ਨਹੀਂ ਜਾਣੀ ਸਲੈਂਸਰ ਦੀ।
ਤੇ ਇੱਧਰ ਮੱਕੀ ਦਾ ਮੂੰਹ ਹੋ ਗਿਆ ਫੇਰ ਚਿੱਟਾ ਖੇਤ ਦਾ, ਤੇ ਲਾਈਟ ਆਈ ਹੋਈ ਆ। ਤੇ ਨਿੱਕੂ ਲੱਗ ਗਿਆ ਸੀਗਾ ਪਾਣੀ ਲਾਉਣ ਦੁਬਾਰਾ। ਤੇ ਲਾਈਟ ਖਾੜੇ ਤਾਂ ਮੈਨੂੰ ਲੱਗਦਾ ਡੇਢ ਦੋ ਘੰਟੇ ਦਿੰਦੇ ਆ, ਖਰਾਬ ਵਾਲਾ ਕੰਮ ਹੀ ਆ। ਜਨਰੇਟਰ ਨਾਲ ਪਾਣੀ ਲਾਇਆ ਮੂੰਗੀ ਨੂੰ ਵੀ ਤੇ ਮੱਕੀ ਨੂੰ ਵੀ, ਤੇ ਇੱਥੇ ਦੇਈ ਜਾਂਦੇ ਆ ਚਾਰ ਪੰਜ ਘੰਟੇ। ਤੇ ਇੱਥੇ ਵੀ ਕਰਕੇ ਚਾਰ ਕੁ ਦਿਨ ਖਰਾਬ, ਚਲੋ ਉਦੋਂ ਮੱਕੀ ਵੀ ਦੂਜੀ ਆਪਣੀ ਕਣਕ ਦਾ ਕੰਮ ਚੱਲਦਾ ਸੀਗਾ, ਪਰ ਖਾੜੇ ਨਹੀਂ ਲਾਈਟ ਦਿੰਦੇ ਟਿਕਾ ਕੇ ਜੀ, ਪਤਾ ਨਹੀਂ ਕੀ ਗੱਲ। ਇੱਕ ਇਹ ਪੈਲੀ ਜ਼ਿਆਦਾ ਸੁੱਕਾ ਸੀਗਾ, ਬਸ ਇਹਦੇ ਨਾਲ ਨਿਕਲ ਆਉਣਾ। ਆਹ ਨਿਕਲਦਾ ਮੱਕੀ ਦਾ ਆਹ ਜਿੱਥੇ ਜਿੱਥੇ ਤੂੰ ਖੜਾ ਵਾ ਇਹ ਲਾਈਨ 'ਚ ਨਿਕਲਦਾ, ਉਹਦੇ ਮੂਹਰੇ ਨਿਕਲ ਆਉਣਾ। ਆਹ ਦੇ ਇੱਧਰ ਵੀ ਨਿਕਲਿਆ, ਬਸ ਆਹ ਪਾਣੀ ਨਾਲ ਕੇਰੇ ਬਾਹਰ ਆ ਜਾਣਾ ਸਾਰਾ। ਉਹਨੂੰ ਵੀ ਲਾ ਦੇਣਾ ਕਿੱਲੇ ਨੱਕੇ ਹੀ ਧੁੱਪ ਵਾਲੀ ਮੋਟਰ ਤੇ ਨਾ ਨਿਕਲਿਆ, ਬਸ ਇਹਦੇ ਨਾਲ ਨਿਕਲਣਾ ਨੇ ਪਾਣੀ ਲੱਗ ਗਿਆ ਨਾ। ਬਾਹਲਾ ਭਰਨ ਦੀ ਲੋੜ ਨਹੀਂ ਹੁਣ ਇਹਨੂੰ, ਜਗ੍ਹਾ ਖਾਲੀ 'ਚ ਫਿਰ ਗਿਆ ਨਾ, ਦੂਜੀ ਖਾਲੀ 'ਚ ਘੁੰਮ ਕੇ ਆ ਜਾਊਗਾ। ਡੰਡੇ ਡੁੰਡੇ ਵਾਲੇ 'ਚ ਦੇਖ ਲਈ, ਜੇ ਉੱਥੇ ਮਾੜਾ ਮੋਟਾ ਵੱਧ ਗਿਆ, ਜਾਣੀ ਬਾਹਲਾ ਭਰਨ ਦੀ ਲੋੜ ਨਹੀਂ, ਨਿਕਲਿਆ ਹੋਣਾ ਮੱਕੀ ਬਸ। ਇਹਦਾ ਤੇਰਾ ਡੇਢ ਦੋ ਘੰਟੇ ਲੱਗਣੇ, ਭਰ ਜਾਣਾ ਵਾ ਤਾਂ ਪੈਂਦੇ ਹੀ। ਆਵਾਜ਼ ਉਹ ਸੈੱਟ ਆ ਪੂਰੀ ਐਨ ਐ ਕਿੱਲ ਦਾ ਜਾਂ ਨੀਗਾ, ਜਿਵੇਂ ਛੱਤੀ ਪਾਵਰ ਦਾ ਵਾ ਟਰੈਕਟਰ ਇਹ ਆਪਣਾ। ਗੇਅਰਾਂ ਦਾ ਫਰਕ ਆ, ਯਾਨੀ ਜਿਹੜਾ ਬਿਆਲੀ ਆ ਉਹ ਆਪਣਾ ਟਾਪ ਲੋਚ ਕੰਮ ਕਰਦਾ ਵਾ, ਤੇ ਇਹ ਵੀ ਟਾਪ ਲੋਚ ਕਰਦਾ, ਜਿਵੇਂ ਹਲਾਂ ਤੇ ਵੱਧ ਤੁਰਦਾ ਵਾ। ਟਾਪ ਲੋਚ ਬਾਹਲਾ ਤੇਜ਼ ਹੋ ਜਾਂਦਾ ਪੱਤੋਂ ਹਲਾਂ ਤੇ, ਪਹਿਲੇ ਚ ਬਹੁਤਾ ਜਾਣੀ ਹਾਈ ਚ।